ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਮਲੋਟ ਟਰੈਕਟਰ ਮੰਡੀ ਦੀ ਹੈ, ਸੀਜ਼ਨ ਚੱਲ ਰਿਹਾ। ਚਲੋ ਜਿੰਨੇ ਵੀ ਟਰੈਕਟਰ ਮੰਡੀ ਤੇ ਪਹੁੰਚੇ ਆ, ਫਿਲਹਾਲ ਪਹੁੰਚੇ ਤਾਂ ਕਾਫੀ ਟਰੈਕਟਰ ਆ, ਪਰ ਆਮ ਮੰਡੀਆਂ ਨਾਲੋਂ ਰਸ਼ ਇਸ ਵਾਰ ਘੱਟ ਆ। ਕਿਹੜੇ ਕਿਹੜੇ ਮਾਡਲ ਪਹੁੰਚਿਆ ਤੇ ਕੀ ਕੀ ਮਾਲਕਾਂ ਦੀ ਡਿਮਾਂਡ ਆ, ਤੁਹਾਡੇ ਨਾਲ ਕਰਦੇ ਹਾਂ ਸਾਰੇ ਰੇਟ ਸ਼ੇਅਰ। ਸੋ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਪ੍ਰੀਤ 5049, ਬਿਲਕੁਲ ਨਵੇਂ ਟਾਇਰਾਂ 'ਚ ਆ, ਕੰਪਨੀ ਦੇ ਟਾਇਰ ਆ ਬੈਕ ਸਾਈਡ ਦੇ, MRF ਦੇ 14 ਦੇ ਟਾਇਰਾਂ 'ਚ ਆ। ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਆਪ ਦੇਖ ਸਕਦੇ ਹੋ। ਰਾਜਸਥਾਨ ਨੰਬਰ ਆ ਇਹ, RJ 13, 2012 model ਆ। 3,10,000 ਰੁਪਈਆ ਮਾਲਕ ਦੀ ਡਿਮਾਂਡ ਆ। ਟਰੈਕਟਰ ਲੀਕ ਵਗੈਰਾ ਕਿਤੋਂ ਵੀ ਨਹੀਂ, ਕੰਡੀਸ਼ਨ ਸਾਫ਼ ਆ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਆਇਸ਼ਰ 241, 2013 ਮਾਡਲ ਆ, 1,65,000 ਰੁਪਈਆ ਡਿਮਾਂਡ ਆ। ਟਾਇਰ ਆ ਜੋ ਘਾਸੇ ਪਏ ਹੋਏ ਆ, ਰੰਗ ਰੋਗਨ ਸਾਫ਼ ਆ ਟਰੈਕਟਰ ਦਾ, ਤੁਹਾਨੂੰ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਈ ਦੇ ਰਿਹਾ ਹੋਗਾ। 2013 ਦੀ ਡਿਮਾਂਡ ਹੈ 1.65। ਉਸ ਦੇ ਨਾਲ ਆ ਗਿਆ ਸੋਨਾਲੀਕਾ 732, 2002 ਮਾਡਲ ਆ, 1,65,000 ਰੁਪਈਆ ਡਿਮਾਂਡ ਆ। ਪੋਲੋ ਦੇ ਟਾਇਰ ਆ ਬੈਕ ਸਾਈਡ ਦੇ। ਕੈਮਰੇ 'ਚ ਤੁਸੀਂ ਗੁੱਡੀ ਵੇਖ ਸਕਦੇ ਹੋ, ਗੁੱਡੀ ਥੋੜ੍ਹੀ ਜਿਹੀ ਦਾਗੀ ਜ਼ਰੂਰ ਆ, ਪਰ ਗੁੱਡੀ 55-60 ਪੈਸੇ ਟਾਇਰ ਦੀ ਜੋ ਕੰਡੀਸ਼ਨ ਹੈ 13 ਦੇ ਟਾਇਰਾਂ 'ਚ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ, ਸ਼ੋਅ ਤੋਂ ਮਿਸਿੰਗ ਹੋਇਆ। 2002 ਮਾਡਲ, 1,65,000 ਰੁਪਈਆ ਮਾਲਕ ਦੀ ਡਿਮਾਂਡ। ਉਸ ਦੇ ਨਾਲ ਆ ਗਿਆ ਜੀ 45 ਫਾਰਮ, 2002 ਮਾਡਲ ਆ, ਬਿਲਕੁਲ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਸੀਏਟ ਦੇ ਟਾਇਰ ਆ। 2,65,000 ਰੁਪਈਆ ਡਿਮਾਂਡ ਆ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਹੈ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਉਹਦੇ ਨਾਲ ਫਾਰਮ 60 ਆ ਗਿਆ ਜੀ, ਪੰਜਾਬ ਨੰਬਰ ਆ, PB 46, 2003 model ਆ, 2,35,000 ਮਾਲਕ ਦੀ ਡਿਮਾਂਡ ਆ ਜੀ। ਟਾਇਰ ਆ ਜੋ ਬਿਲਕੁਲ ਸਾਫ਼ ਆ ਬੈਕ ਸਾਈਡ ਦੇ, ਪੋਲੋ ਕੰਪਨੀ ਦੇ ਟਾਇਰ ਆ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ ਆਇਸ਼ਰ 241, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ, 2013 ਮਾਡਲ ਆ, 2,25,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਆ PB 30, tyre ਵੀ ਬਿਲਕੁਲ ਬੈਕ ਸਾਈਡ ਦੇ ਵਧੀਆ ਸਾਫ਼ ਕੰਡੀਸ਼ਨ ਦੇ ਪਏ। ਉਹਦੇ ਨਾਲ ਆ ਗਿਆ 750 ਸੋਨਾਲੀਕਾ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ ਜੀ, ਬੈਕ ਸਾਈਡ ਦੇ ਟਾਇਰ ਜੋ ਘਾਸੇ ਪਏ, ਸੀਟ ਦੇ ਟਾਇਰ। ਪੰਜਾਬ ਨੰਬਰ ਆ PB 43। ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ ਜੋ ਵੀ ਇਸ ਦਾ ਹੈ। 2001 ਮਾਡਲ ਆ, 2,45,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਉਸ ਦੇ ਨਾਲ ਸੋਨਾਲੀਕਾ 750 ਇੱਕ ਹੋਰ ਆ ਗਈ। ਇਹਦੇ ਚਾਰੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਤੇ ਮਾਡਲ ਇਹ ਟਰੈਕਟਰ ਹੈਗਾ 2004, 2,65,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜਿਹੜੇ JK ਦੇ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਆ। ਉਹਦੇ ਨਾਲ ਆ ਗਿਆ ਆਇਸ਼ਰ, ਟਾਇਰ ਘਾਸੇ ਪਏ ਹੋਏ ਆ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਦਾ। 2008 ਮਾਡਲ ਆ, 1,50,000 ਰੁਪਈਆ ਮਾਲਕ ਦੀ ਡਿਮਾਂਡ। ਚੰਗੀ ਤਰ੍ਹਾਂ ਟਰੈਕਟਰ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਮਹਿੰਦਰਾ 265, 95 ਮਾਡਲ ਆ, 1,25,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜੋ ਠੀਕ ਠਾਕ ਕੰਡੀਸ਼ਨ ਦੇ ਆ, ਇੱਕ ਸਾਈਡ ਦੇ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਵੀਡੀਓ 'ਚ। 95 ਮਾਡਲ ਦੀ ਡਿਮਾਂਡ 1.25 ਹੈ ਜੀ। ਉਸ ਦੇ ਨਾਲ ਮਹਿੰਦਰਾ 265 ਇੱਕ ਹੋਰ ਆ ਗਿਆ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ।
265, 93 ਮਾਡਲ ਆ।
ਇਹ 93 ਮਾਡਲ ਆ ਜੀ?
ਹਾਂ।
ਕੀ ਡਿਮਾਂਡ ਆ ਬਾਈ ਇਹਦੀ?
ਇਹਦਾ 1,35,000 ਜੀ।
ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਪਏ ਆ ਚਾਰੇ।
ਹਾਂ ਹਾਂਜੀ।
ਤੁਸੀਂ ਵੀਡੀਓ 'ਚ ਕੈਮਰਾ ਨੇੜੇ ਕਰ ਦਿੰਦੇ, ਤੁਹਾਨੂੰ ਦਿਖਾ ਦਿੰਦੇ ਆ। JK ਦੇ ਟਾਇਰ ਆ ਕੰਪਨੀ ਦੇ। ਉਹ ਨਾਲ ਵਾਲਾ ਵੀ ਤੁਹਾਡਾ ਹੀ ਸੀ ਪਹਿਲਾਂ ਵਾਲਾ 265?
ਹਾਂਜੀ, ਉਹ ਵੀ 93 ਮਾਡਲ ਹੀ ਹੈ ਜੀ।
ਲੋ ਜੀ, ਉਹ 93 ਮਾਡਲ ਆ। ਮਾਲਕ ਮਿਲ ਗਏ ਇਹਨਾਂ ਟਰੈਕਟਰਾਂ ਦੇ, ਉਹਨਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਉਹਦਾ ਸਵਾ ਲੱਖ ਰੁਪਈਆ ਜੀ।
ਉਹਦਾ 1.25 ਲੱਖ।
ਹਾਂਜੀ।
ਜੇ ਕਿਸੇ ਨੂੰ ਵੀ ਟਰੈਕਟਰ ਕੋਈ ਵੀ 265 ਚਾਹੀਦਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸੋ।
75892 36192।
75892 36192। ਨਾਮ ਕੀ ਹੈ ਬਾਈ ਦਾ ਜੀ?
ਕੁਲਵੰਤ ਸਿੰਘ ਜੀ, ਪਿੰਡ ਥੇੜੀ।
ਕੁਲਵੰਤ ਸਿੰਘ ਬਾਈ ਦਾ ਨਾ, ਪਿੰਡ ਥੇੜੀ।
ਪਿੰਡ ਥੇੜੀ ਜੀ।
ਠੀਕ ਹੈ ਜੀ।
ਨੰਬਰ ਹਰਿਆਣਾ ਜੀ ਦੋਵੇਂ ਦਾ।
ਦੋਵੇਂ ਹਰਿਆਣਾ ਨੰਬਰ ਹੈ ਟਰੈਕਟਰ।
ਹਾਂਜੀ।
ਲਓ ਜੀ, ਜੇ ਕਿਸੇ ਨੂੰ ਵੀ ਇਹ ਟਰੈਕਟਰ ਪਸੰਦ ਆ ਤਾਂ ਬਾਈ ਦੇ ਨਾਲ ਸੰਪਰਕ ਕਰ।
ਆਸ਼ਾ ਦੇਖੋ ਜੀ,
ਉਹਦੇ ਨਾਲ ਆ ਗਿਆ ਆਇਸ਼ਰ 241 NC। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਫਰੰਟ ਦੇ ਟਾਇਰ ਸਾਫ਼ ਪਏ, ਬੈਕ ਸਾਈਡ ਦੇ ਟਾਇਰ ਘਾਸੇ ਪਏ ਹੋਏ ਆ। ਮਾਡਲ ਕਿੰਨਾ ਜੀ? 98
98 ਮਾਡਲ ਆ ਜੀ, ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਆ। 1,35,000 ਰੁਪਈਆ ਡਿਮਾਂਡ ਆ ਜੀ।
ਹਾਂ, 1.20 ਦਾ ਦੇ ਦਿਆਂਗੇ ਜੀ।
1.20 ਦਾ ਜਾਣੀ ਕਿ ਬਾਈ ਕਹਿੰਦੇ ਦੇ ਦਾਂਗੇ, ਡਿਮਾਂਡ ਨੂੰ ਭੁੱਲ ਜਾਓ, 15,000 ਰੁਪਈਆ ਲੈਸ ਹੋ ਜੂਗੀ। ਨਾਲ ਵਾਲਾ ਵੀ ਆਇਸ਼ਰ ਤੁਹਾਡਾ ਹੀ ਹੈ? ਤੇ ਲਓ ਜੀ, ਇਹਦੇ ਬਾਰੇ ਵੀ ਦੱਸ ਦਿਓ ਜੀ।
ਨਾਲ ਵਾਲਾ ਵੀ ਸਾਡਾ ਹੀ ਬਾਈ।
94 ਮਾਡਲ ਹੈ ਜੀ ਇਹ।
ਇਹ 94 ਮਾਡਲ ਆ ਜੀ।
1,05,000 ਰੁਪਈਆ ਡਿਮਾਂਡ ਆ।
ਹਾਂਜੀ,
ਫਰੰਟ ਦੇ ਟਾਇਰ ਆ ਜੋ ਸਾਫ਼ ਪਏ ਆ, ਬੈਕ ਸਾਈਡ ਦੇ ਕਾਸੇ ਪਏ।
90,000 ਦਾ ਇਹ ਦੇ ਦਿਆਂਗੇ।
ਇਹ 90 ਦਾ ਦੇ ਦਾਂਗੇ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
98156 ਜੀ,
98156 56920।
56920।
ਨਾਮ ਵੀ ਦੱਸ ਦਿਓ ਬਾਈ।
ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ, ਲੋਕਲ ਇੱਥੋਂ ਹੀ, ਮਲੋਟ ਤੋਂ ਹੀ?
ਹਾਂਜੀ।
ਲਓ ਜੀ, ਇਹ ਬਾਈ ਲੋਕਲ ਹੀ ਆ ਮਲੋਟ ਤੋਂ। ਉਸ ਦੇ ਨਾਲ ਆ ਗਿਆ ਜੀ 3600 ਫੋਰਡ, ਜੈਨੂਅਨ ਕਲਰ ਆ, ਪੇਂਟ ਕਿਤੋਂ ਨਹੀਂ ਹੋਇਆ ਟਰੈਕਟਰ, ਤੁਸੀਂ ਦੇਖ ਸਕਦੇ ਹੋ ਮਿਸਿੰਗ ਹੋਇਆ ਰੰਗ ਇਹਦਾ। ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, 13 ਦੇ ਟਾਇਰਾਂ 'ਚ ਗੁੱਡੀਅਰ ਦੇ ਟਾਇਰ ਆ। ਮਾਡਲ ਇਹ ਟਰੈਕਟਰ ਹੈਗਾ ਜੀ, ਮਾਡਲ ਇਹਦਾ ਹਜੇ ਲਿਖਿਆ ਨਹੀਂ ਗਿਆ ਹੈਗਾ। ਸ਼ਾਇਦ ਇਹ ਟਰੈਕਟਰ ਹੁਣੇ ਆ ਕੇ ਮੰਡੀ ਤੇ ਲੱਗਿਆ ਹੋਇਆ। ਉਸ ਦੇ ਨਾਲ ਆ ਗਿਆ ਜੀ 90 ਮਾਡਲ ਆਇਸ਼ਰ, ਨੀਲੇ ਕਲਰ ਦਾ ਜੀ, ਰੰਗ ਮਿਸਿੰਗ ਹੋ ਚੁੱਕਿਆ, ਟਾਇਰ ਵੀ ਘਸ ਪਏ ਆ। 85,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ 241 ਮੈਸੀ, ਪੋਲੋ ਦੇ ਟਾਇਰ ਆ, ਬੈਕ ਸਾਈਡ ਦੇ 13 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਫਰੰਟ ਦੇ ਟਾਇਰ ਵੀ ਠੀਕ ਠਾਕ ਕੰਡੀਸ਼ਨ ਦੇ ਪਏ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ। ਮਾਡਲ ਇਹ ਟਰੈਕਟਰ 2015 ਤੇ ਡਿਮਾਂਡ 2,80,000 ਰੁਪਈਆ ਜੀ ਮਾਲਕਾਂ ਦਾ। ਤੁਸੀਂ ਚੰਗੀ ਤਰ੍ਹਾਂ ਵੀਡੀਓ ਦੇ ਟਰੈਕਟਰ ਦੇਖ ਸਕਦੇ ਹੋ। ਉਹਦੇ ਨਾਲ 480 ਆਇਸ਼ਰ ਆ ਗਿਆ ਜੀ, ਰੰਗ ਮਿਸਿੰਗ ਆ, 2008 ਮਾਡਲ, 1,75,000 ਰੁਪਈਆ ਡਿਮਾਂਡ ਆ। ਉਹਦੇ ਨਾਲ ਮਹਿੰਦਰਾ 575 ਆ ਗਿਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਆ। ਤੇ ਇਹ ਟਰੈਕਟਰ ਮਾਡਲ ਹੈ ਜੀ, ਇਹਦਾ ਮਾਰਕਾ ਨਹੀਂ ਲੱਗਿਆ ਹੋਇਆ, ਲੱਗਿਆ ਹੋਇਆ ਜੀ। ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ 575, MRF ਦੇ ਟਾਇਰਾਂ 'ਚ ਆ। ਟਾਇਰਾਂ ਦੀ ਗੁੱਡੀ ਜੋ ਕਾਫੀ ਪਈ ਆ, ਰੰਗ ਰੋਗਨ ਦਾ ਬਿਲਕੁਲ ਕੋਕਾ ਪੀਸ ਆ। ਮਾਡਲ ਇਹ ਟਰੈਕਟਰ ਹੈਗਾ ਜੀ 2012, 2,45,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਉਹਦੇ ਨਾਲ ਮਹਿੰਦਰਾ 475 ਆ ਗਿਆ ਜੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਜੋ ਕੰਡੀਸ਼ਨ ਆ ਫਰੰਟ ਦੀ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਆਪਾਂ 40 ਕੁ ਪੈਸੇ 45 ਪੈਸੇ ਕਹਿ ਸਕਦੇ ਹਾਂ। 2010 ਮਾਡਲ ਆ, ਡਿਮਾਂਡ 2,05,000 ਰੁਪਈਆ। ਉਸ ਦੇ ਨਾਲ ਆ ਗਿਆ ਜੀ 275, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ, 12 ਦੇ ਟਾਇਰਾਂ 'ਚ ਹੈ ਜੋ 475 ਸੀ ਇਹ 13 ਦੇ 'ਚ ਸੀ। 2008 ਮਾਡਲ ਆ, 1,85,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਸਾਫ਼ ਪਏ ਜੀ, ਟਾਇਰਾਂ ਦੀ ਕੰਪਨੀ ਹੈ ਜੋ ਪੋਲੋ ਕੰਪਨੀ ਦੇ ਟਾਇਰ ਹੈ। ਉਹਦੇ ਨਾਲ ਆ ਗਿਆ ਜੀ ਮਹਿੰਦਰਾ 475, 13 ਦੇ ਟਾਇਰਾਂ 'ਚ ਵੀ ਟਾਇਰ ਘਾਸੇ ਪਏ ਹੋਏ ਆ, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। 99 ਮਾਡਲ ਆ, 1,75,000 ਰੁਪਈਆ ਡਿਮਾਂਡ ਆ ਮਾਲਕ ਦੀ।
ਰਾਜਸਥਾਨ ਨੰਬਰ ਆ, RJ 13। ਉਸ ਦੇ ਨਾਲ ਆ ਗਿਆ ਮਹਿੰਦਰਾ 265, 2002 ਮਾਡਲ ਆ, ਇਹ ਪੰਜਾਬ ਨੰਬਰ ਟਰੈਕਟਰ, 1,90,000 ਰੁਪਈਆ ਡਿਮਾਂਡ ਹੈ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਹੈ ਟਰੈਕਟਰ ਦਾ ਦਿਖਾਈ ਦੇ ਰਿਹਾ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ। ਉਸ ਦੇ ਨਾਲ ਆ ਗਿਆ ਸਵਰਾਜ 735, 2010 ਮਾਡਲ, 2,35,000 ਰੁਪਈਆ ਡਿਮਾਂਡ ਹੈ ਜੀ। ਟਾਇਰ ਬਿਲਕੁਲ ਸਾਫ਼ ਪਏ ਆ, 13 ਦੇ ਟਾਇਰਾਂ 'ਚ ਆ, ਗੁਡੀਅਰ ਦੇ ਟਾਇਰ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਪੰਪ ਵੀ ਬਾਹਰ ਹੈ ਜੀ ਇਸਦਾ। ਉਸ ਦੇ ਨਾਲ ਆ ਗਿਆ ਜੀ ਆਇਸ਼ਰ, 2013 ਮਾਡਲ, 380, ਤਿੰਨ ਸਿਲੰਡਰ, ਡਬਲ ਕਲੱਚ ਆ, 13 ਦੇ ਟਾਇਰਾਂ 'ਚ। ਟਾਇਰਾਂ ਦੀ ਕੰਡੀਸ਼ਨ 55 ਕੁ ਪੈਸੇ ਕਹਿ ਸਕਦੇ ਹਾਂ ਬੈਕ ਸਾਈਡ ਦੇ। ਪੰਜਾਬ ਨੰਬਰ ਆ, PB 46, 13 ਦੀ ਡਿਮਾਂਡ ਜੋ 280 ਹੈ। ਉਹਦੇ ਨਾਲ ਆ ਗਿਆ ਮਹਿੰਦਰਾ 475, ਨਵੇਂ ਟਾਇਰਾਂ 'ਚ, ਬਿਲਕੁਲ ਸਾਰੇ ਟਾਇਰ ਹੀ ਨਵੇਂ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। 2001 ਮਾਡਲ ਆ, 2,10,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ 3630 ਨਿਊ ਹਾਲੈਂਡ, 2012 ਮਾਡਲ, 3,80,000 ਰੁਪਈਆ ਡਿਮਾਂਡ ਆ ਮਾਲਕ ਦੀ। ਪਾਵਰ ਸਟੀਅਰਿੰਗ ਨਾਲ, ਰੰਗ ਰੋਗਨ ਬਿਲਕੁਲ ਸਾਫ਼ ਆ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦਿਆਂ ਦੀ 50-55 ਪੈਸੇ ਕਹਿ ਸਕਦੇ ਆ। ਇਹ 14 ਦੇ ਟਾਇਰਾਂ 'ਚ ਹੈ ਜੀ। ਉਸ ਦੇ ਨਾਲ ਆ ਗਿਆ 911, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਟਾਇਰ ਇਸ ਤੇ ਕੱਸ ਪਏ ਆ। 99 ਮਾਡਲ ਆ, 2,10,000 ਰੁਪਈਆ ਡਿਮਾਂਡ ਹੈ ਮਾਲਕ। ਤੇ ਨਾਲ ਆ ਗਿਆ ਆਇਸ਼ਰ, 2012 ਮਾਡਲ, 2 ਲੱਖ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਸ਼ੋਅ ਤੋਂ ਥੋੜ੍ਹਾ ਜਿਹਾ ਮਿਸਿੰਗ ਆ, ਟਰੈਕਟਰ ਦੇਖਣ 'ਚ ਸਾਫ਼ ਹੈ ਜੀ। 2012 ਮਾਡਲ ਦੀ ਡਿਮਾਂਡ 2 ਲੱਖ ਰੁਪਈਆ। ਉਸ ਦੇ ਨਾਲ ਆ ਗਿਆ ਜੀ 95 ਮਾਡਲ, 1,08,000 ਰੁਪਈਆ ਡਿਮਾਂਡ, ਟਾਇਰ ਜੋ ਘਾਸੇ ਪਏ।